ਮੇਰੇ ਗੁਰਦਾਸਪੁਰ ਰੌਲਾਖਾ ਵਾਸੀਓ ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ ਅੱਜ ਤੁਹਾਡੇ ਸਾਹਮਣੇ ਲਾਈਵ ਹੋਣ ਦਾ ਇੱਕ ਇਹ ਮੰਤਵ ਹੈ ਕਿ ਮੈਂ ਆਪ ਜੀ ਦੇ ਨਾਲ ਸਿਹਤ ਸੇਵਾਵਾਂ ਨਾਲ ਜੁੜੀ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਕਈ ਸਮੇਂ ਤੋਂ ਪੰਜਾਬ ਦੇ ਵਿੱਚ ਸਿਹਤ ਸੇਵਾ ਨੂੰ ਮਿਆਰੀ ਔਰ ਵਧੀਆ ਬਣਾਉਣ ਲਈ ਕਰਮਸ਼ੀਲ ਤੇ ਯਤਨਸ਼ੀਲ ਹੈ ਔਰ ਉਸ ਲੜੀ ਦੇ ਵਿੱਚ ਇਹ ਮੈਂ ਅੱਜ ਆਪਣੇ ਇਲਾਕਾ ਵਾਸੀ ਖਾਸ ਕਰ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨਾਲ ਇਹ ਸਾਂਝੀ ਕਰਨਾ ਚਾਹਨਾ ਕਿ ਕਿਸੇ ਵਕਤ ਜਦੋਂ ਕਿਸੇ ਮਰੀਜ਼ ਨੂੰ ਹਾਰਟ ਅਟੈਕ ਆਉਂਦਾ ਚੈਸਟ ਪੇਨ ਹੁੰਦੀ ਆ ਉਸ ਵਕਤ ਉਦੇ ਇਲਾਜ ਵਾਸਤੇ ਪਹਿਲੀ ਵਾਰ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਇੱਕ ਐਸਾ ਕਦਮ ਚੁੱਕਿਆ ਹੈ ਜਿਹਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਜੜੀਆਂ ਨੇ ਉਪਚਾਈਆਂ ਜਾ ਸਕਦੀਆਂ ਨੇ ਜਿਸ ਵਕਤ ਵੀ ਕਿਸੇ ਪੇਸ਼ੈਂਟ ਨੂੰ ਕਿਸੇ ਮਰੀਜ਼ ਨੂੰ ਹਾਰਟ ਅਟੈਕ ਆਉਂਦਾ ਚੈਸਟ ਪੇਨ ਹੁੰਦੀ ਆ ਤੇ ਉਸ ਨੂੰ ਆਪਾਂ ਫੌਰੀ ਤੌਰ ਦੇ ਉੱਪਰ ਸਰਕਾਰੀ ਹਸਪੀਟਲ ਦੇ ਵਿੱਚ ਐਡਮਿਟ ਕਰਾਉਨੇ ਆ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਕਦਮ ਚੁੱਕ ਕੇ ਉਸ ਪੇਸ਼ੈਂਟ ਵਾਸਤੇ ਇਮੀਡੀਏਟਲੀ ਜਿੱਤੇ ਚਸਟ ਪੇ ਰਾਇ ਜਿਹਨੂੰ ਹਾਰਟ ਅਟੈਕ ਆਇਆ ਹੈ ਉਹਦੀ ਫਟਾਫਟ ਵਾਟਸਐਪ ECG ਕੀਤੀ ਜਾਂਦੀ ਆ ਔਰ ਉਹ ECG ਇਮੀਡੀਏਟਲੀ ਵਾਟਸਐਪ ਦੇ ਉੱਪਰ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਔਰ DMC ਲੁਧਿਆਣਾ ਭੇਜੀ ਜਾਂਦੀ ਆ ਅੰਮ੍ਰਿਤਸਰ ਵਿੱਚ ਡਾਕਟਰ ਪਰਮਿੰਦਰ ਜਿਹੜੇ ਕਾਰਡੀਓਲੋਜਿਸਟ ਨੇ ਉਹ ਤਨਾਤ ਨੇ ਔਰ ਡੀਐਮ ਸੇ ਵਿੱਚ ਡਾਕਟਰ ਬਿਸ਼ਰਵ ਉਹ ਉਥੇ ਤਨਾਤ ਨੇ ਉਹ ਉਸ ਈਸੀਜੀ ਨੂੰ ਦੇਖ ਕੇ ਉਸੇ ਵਕਤ ਉਹ ਆਪਣੀ ਫਾਈਂਡਿੰਗਸ ਵਿਦਮ ਫਿਊ ਸੈਕੰਡਸ ਦੇ ਦਿੰਦ ਨੇ ਔਰ ਉਸ ਵਕਤ ਉਹਨਾਂ ਨੂੰ ਉਹ ਇੰਜੈਕਸ਼ਨ ਜਿਹੜਾ ਬਾਜ਼ਾਰ ਤੋਂ 30000 ਰੁਪਏ ਦੇ ਕਰੀਬ ਮਿਲਦਾ ਉਹ ਫ੍ਰੀ ਪੇਸ਼ੈਂਟ ਨੂੰ ਉਹ ਇੰਜੈਕਸ਼ਨ ਜਿਹੜਾ ਲਾਇਆ ਜਾਂਦਾ ਉਹਦੇ ਨਾਲ ਉਹਦੀ ਚੈਸਟ ਪੇਨ ਵੀ ਘਟ ਜਾਂਦੀ ਆ ਔਰ ਇਹ ਇੰਜੈਕਸ਼ਨ 6 ਤੋਂ 8 ਘੰਟੇ ਦੇ ਵਿੱਚ ਲੱਗਣਾ ਜ਼ਰੂਰੀ ਆ ਔਰ ਜਿਸ ਵਕੋ ਤੋਂ ਇੰਜੈਕਸ਼ਨ ਲੱਗ ਜਾਂਦਾ ਚੈਸਟ ਪੇਨ ਵੀ ਘਟਦੀ ਆ ਔਰ ਹਾਰਟ ਅਟੈਕ ਦੇ ਉੱਪਰ ਕੰਟਰੋਲ ਹੋ ਜਾਂਦਾ ਉਸ ਮਰੀਜ਼ ਨੂੰ ਸੈਟਲ ਕਰਕੇ ਫਿਰ ਅੰਮ੍ਰਿਤਸਰ ਮੈਡੀਕਲ ਕਾਲਜ ਫॉर ਫਰਦਰ ਇਨਵੈਸਟੀਗੇਸ਼ਨ ਤੇ العلاਜ ਲਈ ਭੇਜਿਆ ਜਾਂਦਾ ਮੈਂ ਅੱਜ ਇਹ ਦੱਸਣਾ ਚਾਹਨਾ ਕਿ ਇਹ ਸਾਡੇ ਸੂਬਿਆਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਇਹ ਜਿਹੜਾ ਹਾਰਟ ਅਟੈਕ ਵਾਸਤੇ ਇੰਜੈਕਸ਼ਨ ਹੈ ਜਿਹਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ 30000 ਰੁਪਇਆ ਉਹ ਫ੍ਰੀ ਆਫ ਕਾਸਟ ਸਿਵਲ ਹਸਪੀਟਲ ਗੁਰਦਾਸਪੁਰ ਤੇ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਦੇ ਵਿੱਚ ਉਪਲਬਧ ਹੈ 18 6 25 ਤੋਂ ਅਪਾਏ ਪ੍ਰੋਗਰਾਮ ਸ਼ੁਰੂ ਕੀਤਾ ਔਰ ਮੈਂ ਤੁਹਾਡੇ ਨਾਲ ਇਹ ਵੀ ਇਨਫੋਰਮੇਸ਼ਨ ਸਾਂਝੀ ਕਰਨਾ ਚਾਹਨਾ ਕਿ ਗੁਰਦਾਸਪੁਰ ਦੇ ਵਿੱਚ ਤਕਰੀਬਨ 5 ਮਰੀਜ਼ਾਂ ਨੂੰ ਇਹ ਹੁਣ ਤੱਕ 186 ਤੋਂ ਲੈ ਕੇ 18625 ਤੋਂ ਲੈ ਕੇ ਹੁਣ ਤੱਕ ਉਹ ਇੰਜੈਕਸ਼ਨ ਲੱਗੇ ਨੇ ਔਰ ਦੋ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਲੱਗੇ ਨੇ ਸੋ ਉਹਦੇ ਨਾਲ ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਉਹ ਬਚਾਈ ਜਾ ਸਕੀਆਂ ਨੇ ਸੋ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ ਸਾਡੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਔਰ ਮਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਸਸਤੀਆਂ ਦੇ ਫਰੀ ਦੇਵਾਂਗੇ ਅੱਜ ਉਹ ਵਾਦਾ ਪੂਰਾ ਹੁੰਦਾ ਨਜ਼ਰ ਆ ਰਿਹਾ ਔਰ ਆ ਜਿਹੜਾ ਇੰਜੈਕਸ਼ਨ ਹੈ ਇਹ ਉਪਲਬਧਾ ਸਾਡੇ ਡਿਸਟ੍ਰਿਕਟ ਹਸਪੀਟਲ ਬਬਰੀਜ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਸਬਡਿਵੀਜ਼ਨਲ ਹਸਪੀਟਲ ਮਟਾਲੇਜ ਇਹ ਤੋਂ ਇਲਾਵਾ ਸਾਰੇ ਪੰਜਾਬ ਦੇ ਡਿਸਟ੍ਰਿਕਟ ਹਸਪੀਟਲਸ ਦੇ ਵਿੱਚ ਇੰਜੈਕਸ਼ਨ ਉਪਲਬਧ ਨੇ ਔਰ ਇਹ ਪਹਿਲੀ ਵਾਰ ਹੋਇਆ ਕਿ ਇੰਨਾ ਮਹਿੰਗਾ ਇੰਜੈਕਸ਼ਨ ਜਿਹੜਾ ਉਹ ਮਰੀਜ਼ ਨੂੰ ਪੇਸ਼ੈਂਟ ਨੂੰ ਇਮੀਡੀਏਟਲੀ ਮਿਲ ਰਿਹਾ ਨਹੀਂ ਤਾਂ ਕਈ ਵਾਰ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਸਨ ਉਹਨਾਂ ਕੋਲ ਇੰਨਾ ਵੇਅਰ ਵੈਦਰ ਨਹੀਂ ਸੀ ਹੁੰਦੇ ਕਿ ਉਹ ਇੰਨਾ ਮਹਿੰਗਾ ਇੰਜੈਕਸ਼ਨ ਜਿਹੜਾ ਉਹ ਲਵਾ ਸਕਣ ਸੋ ਅੱਜ ਮੈਂ ਸਮਝਣਾ ਕਿ ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਲੋਕ ਨੇ ਉਹਨਾਂ ਦੀ ਬਾਹ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫੜੀ ਆ ਔਰ ਅੱਜ ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ ਕਿਸੇ ਨੂੰ ਤਕਲੀਫ ਨਾ ਆਵੇ ਕੋਈ ਇਹੋ ਜਿਹੀ ਦਵਾਈ ਦੀ ਲੋੜ ਨਾ ਪਵੇ ਪਰ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇਹ ਜਾਣਕਾਰੀ ਦੇਣਾ ਚਾਹਨਾ ਕਿ ਜੇ ਕਿਤੇ ਕੋਈ ਪਰਮੇਸ਼ਵਰ ਵੱਲੋਂ ਐਸੀ ਮੁਸ਼ਕਲ ਆ ਗਈ ਆ ਤੇ ਫਿਰ ਉਹਨੂੰ ਹੱਲ ਕਰਨ ਵਾਸਤੇ ਇੱਧਰ ਉਧਰ ਪ੍ਰਾਈਵੇਟ ਥਾਵਾਂ ਤੇ ਜਾਣ ਦੀ ਲੋੜ ਨਹੀਂ ਬਹੁਤ ਨਜ਼ਾਇਜ਼ ਪੈਸੇ ਖਰਚਣ ਦੀ ਲੋੜ ਨਹੀਂ ਸਿੱਧਾ ਤੁਸੀਂ ਸਿਵਲ ਹਸਪਤਲ ਗੁਰਦਾਸਪੁਰ ਬਬਰੀ ਦੇ ਵਿੱਚ ਪਹੁੰਚ ਜਾਓ ਜਾਂ ਜਿਹੜੇ ਬਟਾਲੇ ਦੇ ਹਲੇ ਦੁਆਲੇ ਦੇ ਲੋਕ ਨੇ ਉਹ ਸਬ ਡਿਵੀਜ਼ਨਲ ਹਸਪਤਲ ਬਟਾਲੇ ਪਹੁੰਚ ਜਾਣ ਉੱਥੇ ਇਹ ਇੰਜੈਕਸ਼ਨ ਜਿਹੜਾ ਉਪਲਬਧਾ ਇਮੀਡੀਏਟਲੀ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਪੇਸ਼ੈਂਟ ਨੂੰ ਉਹਦੀ ECG ਕਰਕੇ WhatsApp ਤੇ ECG ਕਾਰਡੀਓਲੋਜਿਸਟ ਅਮਰitsar ਉਹ DMC ਨੂੰ ਭੇਜ ਕੇ ਇਮੀਡੀਏਟਲੀ ਵਿਦਨ 10 ਸੈਕਿੰਡਸ ਉਹਨਾਂ ਕੋਲੋਂ ਉਹਦੀ ਕੌਂਕਰੈਂਸ ਲੈ ਕੇ ਇਹ ਇੰਜੈਕਸ਼ਨ ਜਿਹੜਾ ਵਾ ਉਹ ਦਿੱਤਾ ਜਾਂਦਾ ਔਰ ਇਨਸਾਨ ਜਿਹੜਾ ਉਸ ਹਾਰਟ ਅਟੈਕ ਤੋਂ ਬਚ ਕੇ ਨਿਕਲ ਜਾਂਦਾ ਅਗਲੇ ਇਲਾਜ ਵਾਸਤੇ ਉਹ ਗੁਰੂ ਨਾਨਕ ਦੇਵ ਹਸਪੀਟਲ ਅਮਰitsar ਚਲੇ ਜਾਂਦਾ ਸੋ ਇਹ ਜਾਣਕਾਰੀ ਅੱਜ ਮੈਂ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦਾ ਸੀਗਾ ਆਓ ਮਿਲ ਕੇ ਜੇ ਲੋੜ ਪੈਣ ਤੇ ਇਹ ਸੁਵਿਧਾ ਜਿਹੜੀ ਆ ਉਹਦਾ ਫਾਇਦਾ ਉਠਾਈਏ ਬਹੁਤ ਬਹੁਤ ਧੰਨਵਾਦ ਜੈ ਹਿੰਦ